ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਡੀਓ ਪਾਉਣ ਦਾ ਇੱਕ ਮਕਸਦ ਹੈ ਜੀ। ਮੈਂ ਪਹਿਲਾਂ ਸਾਡੇ ਪਿੰਡ ਦੀ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਔਰ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਅੱਜ ਬਹੁਤ ਸਹਿਯੋਗ ਦਿੱਤਾ, ਕਿਉਂਕਿ ਪਿੰਡ ਦੇ ਵਿੱਚ ਅਸੀਂ ਜੀ ਇੱਕ ਸਮਾਗਮ ਕਰਵਾ ਰਹੇ ਹਾਂ, ਅੰਮ੍ਰਿਤ ਸੰਚਾਰ ਸਮਾਗਮ ਕਰਾ ਰਹੇ ਹਾਂ, ਪੱਗਾਂ ਦਾ ਕੈਂਪ ਲਵਾ ਰਹੇ ਹਾਂ ਔਰ 3 ਦਿਨ ਦੀਵਾਨ ਵੀ ਲਵਾਵਾਂਗੇ। ਸੋ ਅਸੀਂ ਅੱਜ ਅਰਜ਼ ਕੀਤੀ ਸੀਗੀ ਕਮੇਟੀ ਮੂਹਰੇ ਵੀ ਇਸ ਤਰ੍ਹਾਂ ਕਰਕੇ ਆਪਾਂ ਨੂੰ ਨਗਰ ਨੂੰ ਪ੍ਰੋਗਰਾਮ ਮਿਲ ਰਿਹਾ ਜੀ, ਤਾਂ ਤੁਸੀਂ ਸਾਥ ਦਿਓ। ਤਾਂ ਕਮੇਟੀ ਦੇ ਪ੍ਰਧਾਨ ਸਾਹਿਬਾਨ ਨੇ ਅਤੇ ਪੂਰੇ ਨਗਰ ਨੇ ਸਾਡਾ ਬਹੁਤ ਸਾਥ ਦਿੱਤਾ ਅਤੇ ਸਾਨੂੰ ਜਿਹੜਾ ਉਹ ਪ੍ਰੋਗਰਾਮ ਕਰਨ ਦੀ ਇਜਾਜ਼ਤ ਵੀ ਦਿੱਤੀ ਹੈ। ਸੋ ਮੈਂ ਪ੍ਰੋਗਰਾਮ ਦੀ ਤਰੀਕ ਦੱਸ ਦਿਆਂ, ਇਹ 10ਵੇਂ ਮਹੀਨੇ ਦੀ 7 ਤਰੀਕ ਨੂੰ ਸਾਡਾ ਪ੍ਰੋਗਰਾਮ ਜਿਹੜਾ ਸ਼ੁਰੂ ਹੋਣਾ ਔਰ 10ਵੇਂ ਮਹੀਨੇ ਦੀ ਤਰੀਕ ਤੱਕ ਇਹ ਪ੍ਰੋਗਰਾਮ ਚੱਲਣਾ ਹੈ। ਇਹਦੇ ਵਿੱਚ ਪਹਿਲੇ 7 ਤਰੀਕ ਤੋਂ ਲੈ ਕੇ ਤਾਂ ਅਸੀਂ ਪੱਗਾਂ ਦਾ ਕੈਂਪ ਲਵਾਵਾਂਗੇ ਔਰ ਵਿੱਚ 10, 11 ਔਰ 12 3 ਦਿਨ ਦੀਵਾਨ ਹੋਣਗੇ ਜੀ ਔਰ 13 ਤਰੀਕ ਨੂੰ ਅਸੀਂ ਅੰਮ੍ਰਿਤ ਸੰਚਾਰ ਕਰਾਂਗੇ। ਸੋ ਇਹ ਵੀਡੀਓ ਪਾਉਣ ਦਾ ਮੇਰਾ ਇੱਕ ਮਕਸਦ ਹੈ ਜੀ, ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਿ ਵੀਡੀਓ ਨੂੰ ਸੁਣ ਕੇ ਕੋਈ ਪ੍ਰਾਣੀ ਅੰਮ੍ਰਿਤ ਛਕਣ ਲਈ ਤਿਆਰ ਹੋ ਜਾਵੇ। ਔਰ ਮੇਰਾ ਪਿੰਡ ਆ ਜਿਹੜਾ ਉਹ ਅਬਲੂ ਦੇ ਨੇੜੇ ਆ ਜੀ, ਕੋਠੇ ਲੰਗਲ। ਤਾਂ ਮੇਰੇ ਪਿੰਡ ਦੇ ਨਾਲ ਜਿਹੜੇ ਪਿੰਡ ਲੱਗਦੇ ਆ ਉਹ ਮਹਿਮਾ ਸਰਜਾ ਹੋ ਗਿਆ, ਸਵਾਈ ਸਰਕਾਰੀ ਹੋ ਗਿਆ, ਗੰਗਾ, ਬਰਕੰਦੀ, ਬਲਾੜ ਮਹਿਮਾ, ਅਬਲੂ, ਦਾਨ ਸਿੰਘ ਵਾਲਾ, ਫੂਲੇ ਵਾਲੇ ਕੋਠੇ, ਛਪਣੀ ਵਾਲੇ ਹੋ ਗਏ ਜੀ, ਦਿਉਣ ਹੋ ਗਿਆ, ਮਹਿਮਾ ਭਗਵਾਨ ਹੋ ਗਿਆ ਔਰ ਕਿਲਾ ਸਿੰਘ ਹੋ ਗਿਆ। ਅਸੀਂ ਇਸ ਵਿੱਚ ਆਵਾਂਗੇ ਔਰ ਪਾਠੀ ਸਿੰਘ ਸਾਹਿਬਾਨਾਂ ਦੇ ਕੋਲੇ, ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬਾਨਾਂ ਕੋਲੇ ਵੀ ਆਵਾਂਗੇ ਜੀ ਅਸੀਂ। ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਇਸ ਮੇਰੇ ਪਿੰਡ ਨਾਲ ਜੁੜੇ ਫੇਸਬੁੱਕ ਦੇ ਉੱਤੇ ਪਰਿਵਾਰ ਜਿਹੜਾ ਜੁੜਿਆ ਹੋਇਆ, ਇਸ ਪਿੰਡਾਂ ਦੇ ਵੀ ਹੋਊਗਾ। ਔਰ ਜਦੋਂ ਸ਼ੇਅਰ ਕਰੋਗੇ ਤਾਂ ਮੈਨੂੰ ਥੋੜ੍ਹਾ ਜਿਹਾ ਸੌਖਾ ਵੀ ਹੋ ਜਾਊਗਾ ਤੁਹਾਡੇ ਕੋਲੇ ਗੱਲ ਕਰਨ ਦਾ। ਔਰ ਕਈ ਵਾਰੀ ਕਿਸੇ ਕੋਲੇ ਪੂਰਾ ਉੱਪੜਿਆ ਨਹੀਂ ਜਾਂਦਾ, ਤਾਂ ਇਸ ਵੀਡੀਓ ਨੂੰ ਸੁਣ ਕੇ ਵੀ ਬੰਦਾ ਜੁੜਨ ਦੇ ਲਈ ਆ ਜਾਊਗਾ। ਠੀਕ ਹੈ, ਮੇਰਾ ਲਾਲ ਵਾਲੇ ਕੋਠੇ ਪਿੰਡ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਸਾਰਾ ਸਾਡਾ ਸਮਾਗਮ ਹੋਣਾ। ਤਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਔਰ ਵੱਧ ਤੋਂ ਵੱਧ ਜਿਹੜੇ ਉਹ ਅੰਮ੍ਰਿਤ ਛਕਣ ਵਾਸਤੇ ਤਿਆਰ ਬਰ ਤਿਆਰ ਰਹੋ। ਦੇਖ ਰਹੇ ਹਾਂ ਆਪਾਂ ਕਿਵੇਂ ਨਸ਼ਿਆਂ ਦਾ ਚੱਲ ਰਿਹਾ, ਤਾਂ ਉਹ ਤੋਂ ਆਪਣੇ ਬੱਚਿਆਂ ਨੂੰ, ਆਪਾਂ ਨੂੰ ਜ਼ਰੂਰੀ ਹੈ ਜੀ। ਤਾਂ ਛੋਟਾ ਜਿਹਾ ਉਪਰਾਲਾ ਕੀਤਾ ਅਸੀਂ, ਕਿਰਪਾ ਕੀਤੀ ਹੈ। ਅਸੀਂ ਆਪਣੇ ਨਗਰ ਦੇ ਵਿੱਚ ਦੂਜੀ ਵਾਰ, ਇੱਕ ਵਾਰੀ ਪਹਿਲਾਂ ਅਸੀਂ ਅੰਮ੍ਰਿਤ ਸੰਚਾਰ ਕਰਾ ਚੁੱਕੇ ਹਾਂ, ਦੂਜੀ ਵਾਰ ਫੇਰ ਸਾਡੇ ਪਿੰਡ ਅੰਮ੍ਰਿਤ ਸੰਚਾਰ ਦਾ ਜਿਹੜਾ ਉਹ ਕਿਰਪਾ ਹੋਈ ਹੈ।
ਤਾਂ ਵੱਧ ਤੋਂ ਵੱਧ ਪ੍ਰਾਣੀ ਜਿਹੜੇ ਉਹ ਅੰਮ੍ਰਿਤ ਛਕਣ ਲਈ ਤਿਆਰ ਹੋਵੋ ਔਰ ਮੇਰੇ ਨਾਲ ਕੰਟੈਕਟ ਕਰੋ ਜਾਂ ਮੇਰੇ ਪਿੰਡ ਦੇ ਕਿਸੇ ਵੀ ਬੰਦੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਪਿੰਡ ਲਾਲ ਵਾਲੇ ਕੋਠੇ ਹੈ। ਮੇਰੇ ਪਿੰਡ ਦੇ ਕਿਸੇ ਵੀ ਬੰਦੇ ਨਾਲ ਤੁਸੀਂ ਕੰਟੈਕਟ ਕਰਕੇ ਤੁਸੀਂ ਇੱਥੇ ਪਹੁੰਚ ਸਕਦੇ ਹੋ ਜੀ, ਕਿਉਂਕਿ ਇਹ ਸਾਰੇ ਨਗਰ ਦੇ ਸਹਿਯੋਗ, ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਹੀ ਇਹ ਪ੍ਰੋਗਰਾਮ ਜਿਹੜਾ ਸਾਨੂੰ ਮਿਲਿਆ ਅਤੇ ਅਸੀਂ ਇਹ ਸਾਰੇ ਇਕੱਠੇ ਰਲ ਮਿਲ ਕੇ ਕਰਵਾ ਰਹੇ ਹਾਂ। ਜਿਹੜੇ ਕਕਾਰ ਹੋਣਗੇ, ਉਹਨਾਂ ਬਾਰੇ ਮੈਂ ਦੱਸ ਦਿਆਂ ਵੀ ਕਕਾਰ ਆ ਜਿਹੜੇ ਉਹ ਬਿਲਕੁਲ ਫਰੀ ਹੋਣਗੇ ਜੀ, ਉਹਦੀ ਕੋਈ ਭੇਟਾ ਨਹੀਂ ਹੋਊਗੀ। ਸੋ ਜ਼ਰੂਰ ਪਹੁੰਚੋ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।